ਕੱਲ ਦੀ ਡੈਥ ਹੋਈ ਹੋ ਆ ਤੇ ਅੱਜ ਧਰਨਾ ਪ੍ਰਦਰਸ਼ਨ ਕੀਤਾ ਜਾ ਰਿਹਾ, ਚੌਂਕ ਜਾਮ ਕੀਤਾ ਗਿਆ ਹੈ, ਕੀ ਹੈ ਮਾਮਲਾ?
ਹਾਂਜੀ। ਇਹ ਜਾਮ, ਹਾਂਜੀ, ਇਹ ਜਾਮ ਇਸ ਕਰਕੇ ਕੀਤਾ ਗਿਆ ਵੀ ਕੱਲ੍ਹ ਸਾਨੂੰ ਆਸ਼ਵਾਸਨ ਦਿੱਤਾ ਜਾਵੇ ਪਰਚਾ ਕੱਟਿਆ ਜਾਊਗਾ ਦੋ ਬੰਦੇ ਦੇ ਉੱਤੇ, ਬਿਜਲੀ ਮੁਲਾਜ਼ਮਾਂ ਜਿਹਨਾਂ ਦੇ ਅਣਗਹਿਲੀ ਦੇ ਨਾਲ ਬੱਚੇ ਦੀ ਡੈਥ ਹੋਈ ਹੈ, ਉਹਨਾਂ ਦੋਨਾਂ ਮੁਲਾਜ਼ਮਾਂ ਉੱਤੇ ਪਰਚਾ ਨਹੀਂ ਕੱਟ ਹੋ ਰਿਹਾ।
ਕੱਲ ਵੀ ਤੁਸੀਂ ਮਾਲ ਰੋਡ ਥਾਣੇ ਬੈਠੇ ਹੋਏ ਸੀ ਤੇ ਉਹਤੇ ਕੀ ਕਾਰਵਾਈ?
ਹਾਂਜੀ, ਕੱਲ੍ਹ ਹੀ ਬੈਠੇ ਸੀਗੇ। ਕੱਲ੍ਹ ਵੀ ਸਾਨੂੰ ਆਸ਼ਵਾਸਨ ਦਿੱਤਾ ਗਿਆ ਪਰਚਾ ਕੱਟਿਆ ਜਾਊਗਾ, ਅਗਰ ਕੱਲ੍ਹ ਵੀ ਨਹੀਂ ਪਰਚਾ ਕੱਟਿਆ ਗਿਆ, ਅੱਜ ਵੀ ਨਹੀਂ ਕੱਟਿਆ ਗਿਆ। ਸਵੇਰ ਦੇ ਅੱਠ ਵਜੇ ਦੇ ਬੈਠੇ ਥਾਣੇ ਆ ਕੇ ਵੀ।
ਅੱਛਾ ਜੀ,
ਜੋ ਸਾਡੇ ਡਿਮਾਂਡਾਂ ਸਾਡੇ ਪੂਰੀਆਂ ਕਰਦੇ ਧਾਰਾਂ ਚੱਕਾਂਗੇ ਜੀ।
ਕੀ ਮੰਗ ਕਰਦੇ ਤੁਸੀਂ?
ਅਸੀਂ ਇਹ ਮੰਗ ਕਰਦੇ ਸਾਡੇ ਬੱਚੇ ਨੂੰ ਇੱਕ ਨੌਕਰੀ ਦਿੱਤੀ ਜਾਵੇ ਔਰ ਉਸ ਬੱਚੇ ਨੂੰ ਮੁਆਵਜ਼ਾ ਦਿੱਤਾ ਜਾਵੇ ਜਿਹਦੀ ਡੈਥ ਹੋਈ ਹੈ, ਜਾਂ ਦੋ ਬੰਦੇ ਤੇ ਪਰਚਾ ਕੀਤਾ ਜਾਵੇ।
ਅੱਛਾ ਜੀ, ਠੀਕ ਹੈ ਜੀ। ਕੀ ਆ ਕੀ ਹੈ ਮਾਮਲਾ ਸਰ?
ਅੱਜ ਜੀ ਜਿਹੜਾ ਕਿ ਸਾਰੇ ਤਾਂ ਸਾਰਿਆਂ ਦੇ ਹੁਸਿ਼ਆਰਪੁਰ ਦੇ ਜਿਹੜੇ ਜ਼ਿਲ੍ਹੇ ਦੇ ਸਾਰਿਆਂ ਦੇ ਧਿਆਨ 'ਚ ਹੀ ਆ, ਜੋ ਕੱਲ੍ਹ ਐਕਸੀਡੈਂਟ ਵਾਪਰਿਆ ਸੀਗਾ ਦਸ਼ਮੇਸ਼ ਨਗਰ ਵਿਖੇ, ਸਾਡੇ ਕੱਚੇ ਮੁਲਾਜ਼ਮ ਦੀ ਮੌਤ ਹੋਈ ਸੀਗੀ। ਉਸ ਅ, ਮੌਤ ਦੀ ਕਾਰਨ ਜਿਹੜਾ ਕੀ ਆ ਪਰਿਵਾਰ ਦੇ ਵਿੱਚ ਕਾਫੀ ਰੋਸ ਸੀਗਾ, ਤਾਂ ਕਰਕੇ ਆ ਪ੍ਰਭਾਤ ਚੌਕ ਜਾਮ ਲਾਇਆ ਗਿਆ ਸੀਗਾ। ਅੱਜ ਸਾਡੀ ਡਿਪਾਰਟਮੈਂਟ ਨਾਲ ਵੀ ਗੱਲ ਹੋਈ, ਪ੍ਰਸ਼ਾਸਨ ਨਾਲ ਵੀ ਗੱਲ ਹੋਈ ਆ। ਹੁਣ ਟੇਬਲ ਟਾਕ ਤੇ ਫਿਰ ਬੁਲਾਇਆ ਆ। ਜੇਕਰ ਟੇਬਲ ਟਾਕ ਤੇ ਮਸਲਾ ਹੱਲ ਨਹੀਂ ਹੁੰਦਾ, ਜੇਕਰ ਪਰਿਵਾਰ ਦੇ ਮੁ- ਪਰਿਵਾਰ ਨੂੰ ਮੁਆਵਜ਼ੇ ਦੀ ਗਾਰੰਟੀ ਨਹੀਂ ਬਣਦੀ, ਪਰਿਵਾਰ ਨੂੰ ਸਰਕਾਰੀ ਨੌਕਰੀ ਦੀ ਜਾਂ ਹੋਰ ਜਿਹੜੀ ਉਸਦੇ ਪਰਿਵਾਰ ਨੂੰ ਮਿਲਣ ਲਈ ਸਹੂਲਤ ਆ ਉਹ ਨਹੀਂ ਮਿਲਦੀ, ਤਾਂ ਦੁਬਾਰਾ ਪ੍ਰਭਾਤ ਚੌਂਕ ਵਿਖੇ ਦੁਬਾਰਾ ਅਸੀਂ ਧਰਨਾ ਲਵਾਵਾਂਗੇ, ਕਿਉਂਕਿ ਇਹ ਸਾਰਾ ਕੁਝ ਪ੍ਰਸ਼ਾਸਨ ਤੇ ਡਿਪਾਰਟਮੈਂਟ ਇਹ ਕਰਵਾ ਸਕਦਾ ਆ, ਫੁੱਲ ਪਾਵਰ ਆ ਇਹਨਾਂ ਕੋਲ। ਕਿਉਂਕਿ ਬਸ ਕਹਿਣ ਦਾ ਭਾਵ ਆ ਕਿ ਕਈਆਂ ਦੇ ਦਿਲ 'ਚ ਇਹ ਹੁੰਦਾ ਨਾ ਕਿ ਕਿਸੇ ਦੇ ਪਰਿਵਾਰ ਨੂੰ ਨੌਕਰੀ ਨਾ ਮਿਲ ਜੇ ਕਿਤੇ, ਕਿ ਸਾਡੀ ਲੜੀ ਤੁਰੀ ਰਵੇ। ਸੋ ਡਿਪਾਰਟਮੈਂਟ ਦਾ ਵੀ ਇਹੀ ਹਾਲ ਆ, ਪ੍ਰਸ਼ਾਸਨ ਦਾ ਵੀ ਇਹੀ ਹਾਲ ਆ। ਜੋ ਹੋਇਆ ਤੁਹਾਡੇ ਸਾਹਮਣੇ ਲਿਆਇਆ ਜਾਵੇਗਾ ਜਲਦੀ ਤੋਂ ਜਲਦੀ। ਧੰਨਵਾਦ।
ਪ੍ਰਭਾਤ ਚੌਂਕ ਜਾਮ ਲਗਾਇਆ ਗਿਆ ਮੁਲਾਜ਼ਮਾਂ ਵੱਲੋਂ, ਸਰ ਕੀ ਆ ਮਾਮਲਾ?
ਕੱਲ੍ਹ ਇੱਕ ਕਰਮਚਾਰੀ ਦੀ ਬਿਜਲੀ ਬੋਰਡ ਦਾ ਸੀਗਾ, ਜਿਹਨਾਂ ਦੀ ਡੈਥ ਹੋ ਗਈ ਸੀ ਕਰੰਟ ਲੱਗਣ ਨਾਲ, ਉਹਦੇ ਸਬੰਧ ਵਿੱਚ ਇਹਨਾਂ ਨੇ ਅੱਜ ਜਾਮ ਲਾਇਆ ਸੀਗਾ। ਤੇ ਇਹ ਜਿਹੜਾ ਜਾਮ ਆ ਇਹਨਾਂ ਦਾ, ਕੱਲ੍ਹ ਤੱਕ ਜੋ ਗੱਲਬਾਤ ਚੱਲਦੀ ਸੀ ਇਹਨਾਂ ਦੀ, ਮੈਂ ਪਹਿਲਾਂ ਵੀ ਕਿਹਾ ਤੁਹਾਨੂੰ ਵੀ ਉਹ ਜਿਹੜਾ ਇਹਨਾਂ ਦਾ ਆਪਸੀ ਕੋਈ ਅ, ਇਹਨਾਂ ਦੇ ਮਹਿਕਮੇ ਵੱਲੋਂ ਪੈਸੇ ਮਿਲਣੇ ਹੁੰਦੇ ਆ, ਐਕਸ ਗ੍ਰੇਸ਼ੀਆ ਫੰਡ ਹੁੰਦਾ ਵੀਹ ਲੱਖ ਰੁਪਈਆ, ਦਸ ਲੱਖ ਰੁਪਈਆ ਇੰਸ਼ੋਰੈਂਸ ਹੁੰਦੀ ਇਹਨਾਂ ਦੀ। ਤੇ ਇਹ ਕਹਿ ਰਹੇ ਸੀਗੇ ਵੀ ਇੱਕ ਦਿਨ 'ਚ ਸਾਨੂੰ ਦੋਨੇ ਚੀਜ਼ਾਂ ਚਾਹੀਦੀਆਂ, ਜਦ ਕਿ ਉਹ ਕਹਿੰਦੇ ਵੀ ਸਾਡੇ ਕੋਲ ਪ੍ਰੋਵੀਜ਼ਨ ਜਿਹੜਾ ਉਹ ਤਿੰਨ ਮਹੀਨੇ ਦਾ ਹੁੰਦਾ ਘੱਟੋ ਘੱਟ, ਤੇ ਉਹ ਤਿੰਨ ਮਹੀਨੇ ਬਾਅਦ ਮਿਲਣਗੇ ਪੈਸੇ। ਤੋਂ ਉਸ ਸੰਬੰਧ ਵਿੱਚ ਜਿਹੜਾ ਲਾਇਆ ਸੀ, ਉਹਨਾਂ ਦੀ ਗੱਲਬਾਤ ਹੋ ਗਈ ਉਹਨਾਂ ਨਾਲ, ਉਹ ਕਹਿੰਦੇ ਵੀ ਕਰ ਦਿਆਂਗੇ ਅਸੀਂ। ਜੋ ਐਫ I R ਦੀ ਗੱਲ ਕਰਦੇ ਸੀ, ਐਫ I R ਦਰਜ ਹੋ ਚੁੱਕੀ ਹੈ ਇਹਨਾਂ ਦੀ, ਤੇ ਉਹ ਸਾਡੇ ਕੋਲ ਇਹਨਾਂ ਨੂੰ ਕਾਪੀ ਦੇ ਦਿੱਤੀ, ਇਹਨਾਂ ਨੂੰ ਸਾਰਿਆਂ ਨੂੰ ਕਾਪੀ ਐਫ I R ਦੀ। ਠੀਕ ਹੈ। ਉਹ ਅੱਗੇ ਹੁਣ ਇਹ ਚੱਲੇ ਨੇ ਉੱਥੇ ਹੁਣ ਆਪਣੇ ਦਫ਼ਤਰ 'ਚ, ਇੱਥੋਂ ਧਰਨਾ ਜਿਹੜਾ ਉਹ ਖਤਮ ਹੋ ਗਿਆ।
ਧੰਨਵਾਦ।